ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਵੈੜਾਂ, ਬਿਲਕੁਲ ਸੂਈਆਂ ਸਵਾਈਆਂ ਤੇ ਗੱਬਣਾ ਤਿਆਰ। ਆਪਾਂ ਪਹੁੰਚੇ ਹਾਂ ਵੀਰ ਵਿਸ਼ਾਲ ਦੇ ਕੋਲ ਤੇ ਤੋਕੜ ਗੱਬਣ ਵੀ ਦਿਖਾਵਾਂਗੇ ਆਪਾਂ ਵੈੜ ਇੱਕ ਚੰਗੀ ਵੱਡੇ ਕੱਦ ਕਾਠ ਵਾਲੀ, ਤੇ ਕਰਦੇ ਹਾਂ ਵੀਰ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਜੀ?
ਕੀ ਹਾਲ ਚਾਲ ਜੀ?
ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਹੀ ਚਾਹੀਦੀ ਆ।
ਹਾਂਜੀ, ਵਧੀਆ ਜੀ।
ਹੋਰ ਵੀਰ? ਇਹ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਵਿਸ਼ਾਲਦੀਪ ਸਿੰਘ ਜੇ, ਪਿੰਡ ਹਰੜ ਕਲਾਂ ਤੇ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ।
ਠੀਕ ਹੈ ਜੀ।
ਫੋਨ ਨੰਬਰ ਹੈਗਾ ਚੁਰਾਸੀ ਸਤਾਈ ਸਤਾਈ ਬਿਆਸੀ ਛਿਆਨਵੇਂ।
ਠੀਕ ਆ।
ਹਾਂਜੀ।
ਕੱਲ ਦੋਵਾਂ ਤਿੰਨਾਂ ਭਰਾਵਾਂ ਦੇ ਫੋਨ ਆਏ ਜਾਂਦੇ, ਵੀਰ ਹੱਸਦਾ ਹੀ ਬੜਾ, ਮੈਂ ਨਹੀਂ ਖੁਸ਼ ਦੇ ਲਿਆ।
ਹੱਸਣ ਨੂੰ ਵੀ ਖੁਸ਼ ਦੇ ਲਿਆ ਵੀਰ ਜੀ, ਖੁਸ਼ ਰਹਿਣਾ ਚਾਹੀਦਾ ਹੈ।
ਬਿਲਕੁਲ ਸਹੀ ਗੱਲ ਆ ਜੀ।
ਹਾਂਜੀ ਹਾਂਜੀ ਹਾਂਜੀ
ਨਹੀਂ, ਸਹੀ ਗੱਲ ਆ ਜੀ, ਪੂਰਾ ਆਂਦਾ ਸਾਰੀ ਵੀਡੀਓ 'ਚ ਹੱਸਦਾ ਰਹਿੰਦਾ, ਮੈਂ ਨਹੀਂ ਬੰਦਾ ਹੀ ਇਸ ਤਰ੍ਹਾਂ ਦਾ ਖੁਸ਼ ਦਿਲ ਰਹਿੰਦਾ।
ਹਾਂਜੀ ਹਾਂਜੀ।
ਤੇ ਆ ਦੱਸਿਓ ਪਹਿਲੇ ਨੰਬਰ ਤੇ ਵੈੜ ਭਾਜੀ।
ਵੀਰ ਜੀ ਇਹਦਾ ਦੂਜਾ ਸੂਆ ਜੇ।
ਅੱਛਾ ਜੀ, ਠੀਕ ਹੈ।
ਹਾਂਜੀ, ਤੇ ਦੁੱਧ ਇਹਦੇ ਕੋਲੋਂ ਹੈਗਾ ਨੌਂ ਕਿਲੋ, ਆਪਾਂ ਅੱਠ ਲੀਟਰ ਕਹਿ ਕੇ ਦੇਣਾ ਪੱਕਾ, ਜਿਹੜਾ ਠੰਡਾ ਕਰਕੇ ਆ।
ਅੱਛਾ ਜੀ, ਠੀਕ ਆ।
ਹਾਂਜੀ, ਇਹਨੂੰ ਸੂਈ ਨੂੰ ਵੀਰ ਜੀ ਵੀਹ ਤੋਂ ਪੰਜੀ ਦਿਨ ਹੋਏ, ਇਹਦੇ ਮਗਰ ਵੱਛੀ ਤੇ ਵੱਛੀ ਮਰ ਗਈ ਆ।
ਹਾਂਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ ਆ।
ਜਿੰਨਾ ਕੋ ਲਈ ਉਹਨਾਂ ਕੋ ਵੀਡੀਓ ਵੀ ਹੈਗੀ, ਉਹ ਗਏ ਵਿਆਹ, ਤੇ ਆਪਾਂ ਵੀਡੀਓ ਵੀ ਮੰਗਵਾ ਦਾਂਗੇ ਉਂਝ।
ਅੱਛਾ ਜੀ,
ਤੇ ਵੱਛੀ ਮਰ ਗਈ ਵਿਚਾਰੀ ਦੀ, ਉਹ ਪੰਜੀ ਦਿਨ ਕਹਿੰਦੇ ਕੋਈ ਵੀਰ ਭਰਾ ਮਹੀਨਾ ਮੰਨ ਲਈ।
ਠੀਕ ਹੈ ਜੀ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਬਿਲਕੁਲ ਸਹੀ ਗੱਲ ਹੈ ਜੀ, ਸਹੀ ਗੱਲ ਆ। ਲਓ ਜੀ, ਦੁੱਧ ਨੌਂ ਲੀਟਰ ਹੋਊਗਾ ਪਰ ਅੱਠ ਦੀ
ਤੇ ਖੋਲ ਕੇ ਵਿਖਾਓ।
ਲਓ ਵੀਰ ਜੀ ਖੋਲ ਦੇ।
ਗਾਰੰਟੀ ਆ। ਥਣ ਜਿਹੜਾ ਚੰਗਾ ਲੱਗਾ, ਮੁੱਠੀਦਾਰ ਥਣ ਲੱਗਾ ਵਾ, ਕੱਦ ਵੀ ਚੰਗਾ ਤੇ ਹੈ ਵੀ ਕ੍ਰਾਸ ਦੇ ਵਿੱਚ, ਫੈਟ ਕੁਆਲਿਟੀ ਵੀ ਚੰਗੀ ਆਊਗੀ, ਨਾ ਕੋਈ ਗਰਮੀ ਦੀ ਤੇ ਨਾ ਕੋਈ ਠੰਡ ਦੀ ਪਰਵਾਹ। ਚੱਡਾ ਤੁਸੀਂ ਵੇਖ ਸਕਦੇ ਜੇ ਚੰਗਾ ਵਾ ਕਰਮ ਵਾਲੀ ਦਾ, ਥਣ ਜਿਹੜਾ ਕੱਲਾ ਕੱਲਾ ਲੱਗਾ ਪਿਆ ਵਾ। ਚਲੋ ਕੋਈ ਭਰਾ ਸਾਂਭਣ ਵਾਲਾ ਲੈ ਗਿਆ ਤੇ ਦੁੱਧ ਚੰਗਾ ਕੱਢੀ ਜਾਊਗੀ। ਕਿੰਨਾ ਕੁ ਵੀਰ ਜੀ ਕਰ ਜੂਗੀ ਦੁੱਧ ਤੁਹਾਡੇ ਹਿਸਾਬ ਨਾਲ?
ਜੱਗੇ ਵੀਰ ਜੀ ਤੁਹਾਨੂੰ ਇੱਕ ਗੱਲ ਹੋਰ ਆ, ਦੁੱਧ ਤੇ ਹੁੰਦਾ ਜੀ ਨਾਲੇ ਸਾਂਭ ਦਾ, ਜਿਹੜਾ ਇਸ ਵਕਤ ਮੌਕੇ ਤੇ ਹੈ ਨਾ ਅੱਠ ਲੀਟਰ ਤਿਆਰ ਆ।
ਹਾਂਜੀ, ਸਾਂਭ ਦਾ। ਹਾਂਜੀ, ਠੀਕ ਆ,
ਹੁਣ ਅਗਲਾ ਵੀਰ ਸਾਂਭ ਕਰੇ ਭਾਵੇਂ ਨੌਂ ਹੀ ਕਰ ਲੇ ਤੇ ਭਾਵੇਂ ਦਸ ਵੀ ਕਰ ਲੇ।
ਦਸ ਵੀ ਕਰ ਲਏ। ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂਜੀ, ਪਰ ਆਪਣੇ ਕੋਲ ਇੱਥੇ ਪੱਕਾ ਅੱਠ ਲੀਟਰ ਆ।
ਅੱਛਾ ਜੀ।
ਹਾਂਜੀ, ਕੋਈ ਚੰਗੀ ਸਾਂਭ ਕਰੂ, ਜਿੱਦਾਂ ਵੱਛੀ ਮਤਲਬ ਵੀ ਤੁਰੀ ਆ ਨਾ ਦੁੱਧੋਂ ਵਧੀਆ, ਤੇ ਦੁੱਧ ਦਸ ਕਿਲੋ ਵੀ ਚਵਾਊਗੀ, ਚੰਗੀ ਸਾਂਭ ਕਰੂ ਕੋਈ ਵੀਰ ਭਰਾ।
ਹਾਂਜੀ ਹਾਂਜੀ, ਠੀਕ ਆ, ਠੀਕ ਆ।
ਥਣ ਥੂਣ ਬੜਾ ਵਧੀਆ ਲੱਗਾ।
ਨਹੀਂ, ਥਣ ਚੰਗਾ ਲੱਗਾ ਵਾ।
ਹਾਂਜੀ, ਮੁੱਲ ਤੇ ਜੱਗੇ ਵੀਰੇ ਦਾ ਕਰਨ ਨੂੰ ਪੰਜੀ ਹਜ਼ਾਰ ਰੁਪਈਆ ਕਰਦੇ ਜੀ, ਬਾਈ ਹਜ਼ਾਰ ਦੀ ਦੇ ਦਈਏ।
ਤੇ ਮੁੱਲ ਭਾਜੀ ਇਹਦਾ? ਅੱਛਾ ਜੀ, ਤੇ ਨਹੀਂ ਕਰ ਦਈਏ ਜਾਇਜ਼ ਜੀ,
ਕਿੰਨੇ ਦੀ ਕਰ ਦਈਏ?
ਇੱਕੋ ਗੱਲ ਕਰਾਂ ਫਿਰ, ਪੂਰੇ ਦੀ ਕਰ ਦਈਏ ਵੀਹ ਦੀ।
ਹਾਂਜੀ, ਪੂਰੇ ਵੀਹ ਹਜ਼ਾਰ ਦੀ। ਚਲੋ ਜਾਣ ਦਿਓ ਜੀ, ਪੂਰੇ ਵੀਹ ਹਜ਼ਾਰ ਦੀ ਦੇ ਦਿੱਤੀ ਜੱਗੇ ਵੀਰ।
ਲਓ ਜੀ, ਬਿਲਕੁਲ ਮਾਨਤਾਨ ਵੀਰ ਨੇ ਫੁੱਲ ਕਰਤਾ ਵਾ ਦੋ ਹਜ਼ਾਰ ਦਾ, ਤੇ ਜਾਇਜ਼ ਆ ਰੇਟ, ਇਹ ਤੋਂ ਪਰੇ ਰੱਬ ਦਾ ਨਾਂ ਹੀ ਆ।
ਹਾਂਜੀ ਹਾਂਜੀ
ਚਲੋ ਦੁੱਧ ਚੰਗਾ ਕੱਢੀ ਜਾਣਾ ਵਾ, ਤੇ ਸੂਈ ਨੂੰ ਕੋਈ ਮਹੀਨਾ ਮੰਨ ਲਏ ਹੋਏ ਪੱਚੀ ਕੁ ਦਿਨ ਆ, ਤੇ ਰੇਟ ਬਿਲਕੁਲ ਨੋਰਮਲ ਪਾਤਾ ਵਾ।
ਹਾਂਜੀ। ਚਵਾਈ ਚੂਈ ਜੱਗੇ ਵੀਰ ਬੜੀ ਪੋਲੀ ਜੇ।
ਠੀਕ ਹੈ ਜੀ।
ਹਾਂਜੀ, ਦੂਜੇ ਨੰਬਰ ਤੇ ਵੀਰ ਜੀ ਦੂਜਾ ਹੀ ਸੂਆ ਜੇ, ਪਹਿਲਾ ਜੇ ਸੱਚ, ਦੂਜਾ ਨਹੀਂ ਮੇਰੇ ਭੁਲੇਖਾ ਲੱਗ ਗਿਆ ਜੇ।
ਤੇ ਦੂਜੇ ਨੰਬਰ ਤੇ ਕਿਵੇਂ ਆ ਗਈ ਭਾਜੀ ਵੈੜ? ਅੱਛਾ ਜੀ, ਅੱਛਾ ਜੀ, ਠੀਕ ਹੈ। ਲਓ ਜੀ, ਪਹਿਲਾ ਹੀ ਸੂਆ ਸੂਈ ਆ।
ਪਹਿਲਾ ਸੂਆ ਜੇ ਤੇ ਦੁੱਧ ਜੱਗੇ ਵੀਰ ਬਾਰਾਂ ਕਿਲੋ ਹੀ, ਗਿਆਰਾਂ ਲੀਟਰ ਐ ਠੰਡਾ ਕਰਕੇ।
ਅੱਛਾ ਜੀ, ਠੀਕ ਆ।
ਹਾਂਜੀ
ਲਓ ਜੀ, ਹੋਊਗਾ ਬਾਰਾਂ, ਪਰ ਗਿਆਰਾਂ ਦੀ ਇਹਦੀ ਗਰੰਟੀ ਆ, ਸੂਆ ਪਹਿਲਾ ਹੀ ਸੂਈ ਆ।
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਜੱਗੇ ਵੀਰ ਹੋ ਗਏ ਵੱਧ ਤੋਂ ਵੱਧ ਦਸ ਤੋਂ ਬਾਰਾਂ ਦਿਨ ਹੋਏ ਆ। ਹਾਂਜੀ ਹਾਂਜੀ।
ਠੀਕ ਆ, ਠੀਕ ਆ। ਖੋਲ ਦਿਓ ਭਾਜੀ, ਅੱਖ ਬਹੁਤ ਚੰਗੀ ਆਈ ਇਹਦੀ ਹਨਾ।
ਲਓ ਜੱਗੇ। ਹਾਂਜੀ,
ਲਓ ਜੀ, ਅੱਖ ਤੁਹਾਨੂੰ ਦਿਖਾਉਂਦੇ ਲਾਗੇ ਤੋਂ।
ਬਿੱਲੀਆਂ ਅੱਖਾਂ ਵਾਲੀ ਜੱਗੇ ਵੀਰ,
ਬਿੱਲੋ ਆ ਕੇ।
ਠੀਕ ਆ, ਠੀਕ ਆ ਜੀ। ਜਵਾਕ ਹੀ ਪਿੱਛੇ?
ਹਾਂ,
ਜਵਾਕ ਵੱਛਾ ਜੇ ਜੱਗੇ ਵੀਰ।
ਠੀਕ ਆ ਜੀ, ਬਿਲਕੁਲ ਤਾਜ਼ਾ, ਉਹ ਵੀ ਦਿਖਾਉਂਦੇ ਆਪਾਂ ਲਾਗੇ ਤੋਂ ਜਵਾਕ। ਆਹ ਵਾਲਾ ਜਵਾਕ ਜੀ ਵੀਰ ਜੀ ਵੇਖ ਸਕਦੇ ਤੁਸੀਂ, ਦਸਾਂ ਕੁ ਦਿਨਾਂ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਸੂਈ ਨੂੰ। ਚੱਡਾ ਚੁੱਡਾ ਚੰਗਾ ਵਾ, ਥਾਣ ਜਿਹੜਾ ਬਹੁਤ ਹੀ ਚੰਗਾ ਲੱਗਾ, ਐਨ ਗਿੱਠੋਂ ਬਾਹਰ ਲੱਗਾ ਪਿਆ।
ਦੁੱਧ ਜੱਗੇ ਵੀਰ ਜਿੱਦਾਂ ਮਨ ਵੀ ਜੋ ਦੁੱਧ ਜੱਗੇ ਵੀਰ ਵੱਧ ਤੋਂ ਵੱਧ ਨਾ ਚੰਗੀ ਕੋਈ ਸਾਂਭ ਕਰੂ ਨਾ, ਚੌਦਾਂ ਪੰਦਰਾਂ ਕਿਲੋ ਚਵਾਊਗੀ, ਚੌਦਾਂ ਕਿਲੋ ਤੇ ਰਮਾਨ ਨਾ ਚਵਾਊਗੀ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਚਵਾਈ ਚਵੂਈ ਬੜੀ ਆ। ਹਾਂਜੀ, ਮੁੱਲ ਤੇ ਜੱਗੇ ਵੀਰ ਕਰਨ ਨੂੰ ਪੈਂਤੀ ਹਜ਼ਾਰ ਕਰਦੇ, ਬੱਤੀ ਹਜ਼ਾਰ ਦੀ ਦੇ ਦਈਏ।
ਤੇ ਮੁੱਲ ਭਾਜੀ ਇਹਦਾ? ਅੱਛਾ ਜੀ, ਬੱਤੀ ਦੀ ਕਰ ਦਈਏ ਵੀ ਜਾਇਜ਼ ਜਾਈ।
ਹਾਂਜੀ, ਕਿੰਨਾ ਕੁ ਕਰ ਦਈਏ?
ਵੇਖ ਲਓ ਜਿੱਥੇ ਕੁ ਛੱਡਣੀ ਜੇ। ਥਾਣ ਥੂਣ ਚਲੋ ਚੰਗਾ ਲੱਗਾ ਵਾ,
ਥਾਣ ਜੱਗੇ ਵੀਰ ਗੈਪ ਸਾਈਜ਼ ਤੇ ਆ।
ਬਹੁਤ ਚੰਗਾ ਥਾਣ ਲੱਗਾ ਵਾ।
ਹਾਂਜੀ,
ਚੱਲ ਦੱਸ ਦੋ ਹਾਂ ਨਾ ਹੀ
ਤੁਸੀਂ ਦੱਸ ਦਿਓ ਅੱਜ।
ਤੀਹ ਤੋਂ ਅੰਦਰ ਨਾ ਕਰੀਏ।
ਹਾਂਜੀ, ਦੱਸ ਦਈਏ। ਹਾਂਜੀ ਚਾਚਾ ਜੀ, ਕਰ ਦਈਏ ਤੀਹ ਦੇ ਅੰਦਰ
ਕਰੋ ਕਰੋ ਕਰੋ।
ਹਾਂਜੀ,
ਹਜ਼ਾਰ ਰੁਪਈਆ ਕਰ ਦਈਏ, ਉਨੱਤੀ ਹਜ਼ਾਰ ਦੀ।
ਉਨੱਤੀ।
ਹਾਂ ਨਾ ਹੀ ਆ, ਸੌ ਰੁਪਈਆ ਛੋਟ ਕਰ ਦਾਂਗੇ ਇਹਦੇ ਚੋਂ, ਉਹ ਤੇ ਕਰਨੀ ਹੁੰਦੀ, ਤੁਹਾਨੂੰ ਪਤਾ ਹੀ ਹੈ ਸਗਨ ਹੁੰਦਾ।
ਠੀਕ ਆ। ਲਓ, ਅੱਛਾ ਜੀ, ਨਹੀਂ ਬਿਲਕੁਲ ਬਿਲਕੁਲ ਜੀ, ਬਣਦੀ ਆ, ਬਣਦੀ ਆ।
ਹਾਂਜੀ,
ਲਓ ਜੀ, ਸੌ ਰੁਪਈਆ ਛੋਟ ਬਾਈ ਕਹਿੰਦਾ ਕਿ ਉਨੱਤੀ ਹਜ਼ਾਰ ਚੋਂ ਕਰਾਂਗੇ।
ਨਹੀਂ, ਅਠਾਈ ਦੀ ਕਰ ਦੇ, ਅਠਾਈ ਦੀ ਕਰ।
ਅਠਾਈ ਦੀ ਜਾਣ ਦੋ, ਚਾਚੇ ਮੇਰੇ ਨੇ ਕਹਿਤਾ ਜੇ ਅਠਾਈ ਦੀ ਦੇ ਦੇਣੀ ਆ।
ਲਓ ਜੀ ਅਠਾਈ, ਠੀਕ ਹੈ, ਠੀਕ ਹੈ। ਲਓ ਜੀ ਅਠਾਈ ਹਜ਼ਾਰ ਦੀ ਬਿਲਕੁਲ ਹੀ ਨੋਰਮਲ ਰੇਟ, ਦੁੱਧ ਚੌਦਾਂ ਪੰਦਰਾਂ ਲੀਟਰ ਕੱਢੀ ਜਾਊਗੀ।
ਹਾਂਜੀ ਹਾਂਜੀ।
ਤੇ ਤੀਜੇ ਨੰਬਰ ਤੇ ਕਿਵੇਂ ਆ ਗਈ ਭਾਜੀ?
ਤੀਜੇ ਨੰਬਰ ਤੇ ਵੱਡੀ ਜਰਸੀ ਆ ਗਈ ਜੇ, ਪੰਜਾਬ ਵਾਲੀ, ਬਦਾਮੀ ਰੰਗ।
ਠੀਕ ਆ ਜੀ, ਜਰਸੀ ਆ ਗਈ ਜੇ ਪੰਜਾਬ ਵਾਲੀ। ਠੀਕ ਹੈ ਜੀ, ਕਿਵੇਂ ਜੀ?
ਹਾਂਜੀ, ਇਹ ਜੱਗੇ ਵੀਰ ਜੀ ਇਹ ਪੰਦਰਾਂ ਦਿਨ ਖੜਦੀ ਜੇ, ਕੱਚੀ ਆ, ਤੇ ਇਹਦਾ ਦੂਜਾ ਸੂਆ ਜੇ, ਤੇ ਪਹਿਲੇ ਸੂਏ ਦਾ ਇਹਦਾ ਦੁੱਧ ਰਿਹਾ ਜੇ ਸਤਾਰਾਂ ਪਲੱਸ ਚੱਲੀ ਆ, ਐਰ ਕੀ ਵੀਹ ਪਲੱਸ ਤੇ ਜਾਊਗੀ, ਇੰਨੀ ਕੁ ਉਮੀਦ ਹੈਗੀ ਆ।
ਅੱਛਾ ਜੀ, ਠੀਕ ਆ, ਠੀਕ ਆ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਜੀ, ਸਤਾਰਾਂ ਲੀਟਰ ਜਿਹੜਾ ਪਹਿਲਾਂ ਨੇ ਦੁੱਧ ਭਰਿਆ ਵਾ ਤੇ ਵੀਹ ਤੋਂ ਪਲੱਸ ਦੁੱਧ ਕੱਢੂਗੀ, ਤੇ ਪੰਦਰਾਂ ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਖੜਦੀ ਆ, ਵੱਧ ਵੀ ਹੋ ਸਕਦਾ ਕੋਈ।
ਹਾਂਜੀ।
ਤੇ ਖੋਲ ਦਿਓ ਭਾਜੀ।
ਲਓ ਵੀਰ ਜੀ,
ਲਓ ਜੀ, ਜਰਸੀ ਹੈਗੀ ਜੇ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ, ਤੇ ਸੋਲਾਂ ਤੋਂ ਸਤਾਰਾਂ ਲੀਟਰ ਜਿਹੜਾ ਦੁੱਧ ਭਰਿਆ ਪਹਿਲਾਂ ਨਹੀਂ, ਚਲੋ ਕੋਈ ਭਰਾ ਸਾਂਭਣ ਵਾਲਾ ਲੈ ਗਿਆ ਤੇ ਦੁੱਧ ਚੰਗਾ ਕੱਢੀ ਜਾਊਗੀ। ਕੱਦ ਕੁੱਦ ਜਿਹੜਾ ਬਹੁਤ ਹੀ ਚੰਗਾ ਵਾ, ਤੇ ਢਿੱਲਾਂ ਢੁੱਲਾਂ ਤੁਸੀਂ ਵੇਖ ਸਕਦੇ ਜੇ ਕਾਫੀ ਆ, ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਵਾ। ਕਿੰਨੇ ਕੁ ਲੈ ਜੂ ਦਿਨ ਤੁਹਾਡੇ ਹਿਸਾਬ ਨਾਲ ਪ੍ਰੋਪਰ?
ਜੱਗੇ ਵੀਰ ਉਹਦੇ ਪੰਦਰਾਂ ਦਿਨ ਕਹਿੰਦੇ, ਤੁਹਾਨੂੰ ਪਤਾ ਵੱਧ ਵੀ ਖੜ ਸਕਦੀ ਆ, ਵੀਹ ਦਿਨ ਵੀ ਖੜ ਸਕਦੀ ਆ।
ਠੀਕ ਆ, ਠੀਕ ਆ।
ਹਾਂਜੀ, ਤੇ
ਲਓ ਜੀ, ਕੋਈ ਵੀਹ ਮੰਨ ਕੇ ਲੈ ਜੇ, ਬਾਕੀ ਚੰਗੀ ਆ ਵੈੜ, ਥਣ ਥੁਣ ਜਿਹੜਾ ਚੰਗਾ ਲੱਗਾ ਕਰਮ ਵਾਲੀ ਨੂੰ ਤੇ ਹੈ ਵੀ ਚਲੋ ਫੈਟ ਕੁਆਲਿਟੀ ਵਾਲੀ ਆ।
ਚੰਗੀ ਸਾਂਭ ਕੀਤੀ ਆ ਦੋ। ਹਾਂਜੀ,
ਇਹਦਾ ਭਾਜੀ ਮੁੱਲ?
ਇਹਦਾ ਮੁੱਲ ਜੱਗੇ ਵੀਰ ਕਰਨ ਨੂੰ ਤੇ ਪੰਜਾਹ ਹਜ਼ਾਰ ਰੁਪਈਆ ਕਰਦੇ ਆ, ਜਿਹੜੀ ਦੇ ਹੀ ਦੇਣੀ ਆ ਪੰਤਾਲੀ ਹਜ਼ਾਰ ਰੁਪਈਏ ਦੀ ਦੇ ਦਾਂਗੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਲਓ ਜੀ, ਪੰਤਾਲੀ ਹਜ਼ਾਰ ਦੀ ਹੈਗੀ ਕੋਈ ਗੁੰਜਾਇਸ਼?
ਬਤਾਲੀ ਹਜ਼ਾਰ ਦੀ ਦੇ ਦਾਂਗੇ। ਹਾਂ ਨਾ
ਠੀਕ ਆ। ਲਓ ਜੀ, ਬਤਾਲੀ ਹਜ਼ਾਰ ਦੀ ਤੇ ਵੀਹ ਤੋਂ ਪਲੱਸ ਦੁੱਧ ਕੱਢੂਗੀ।
ਕੱਢੋਗੀ। ਹਾਂਜੀ
ਬਾਕੀ ਸਾਂਭਣ ਵਾਲਾ ਭਰਾ ਖੜੇ, ਵੈੜ ਚੰਗੀ ਆ।
ਹਾਂਜੀ।
ਤੇ ਚੌਥੇ ਨੰਬਰ ਤੇ ਭਾਜੀ
ਚੌਥੇ ਨੰਬਰ ਤੇ ਵੀਰ ਜੀ ਆ ਗਈ ਜੀ ਤੋਕੜ ਗੱਬਣ, ਪੰਜਾਂ ਮਹੀਨਿਆਂ ਦੀ ਤੋਕੜ ਗੱਬਣ ਜੀ, ਛੇਵਾਂ ਚੱਲਣ ਡਿਆ ਜੇ ਸੱਚ।
ਤੋਕੜ ਗੱਭਣ ਆ ਗਈ ਜੇ। ਠੀਕ ਆ। ਅੱਛਾ ਜੀ।
ਹਾਂਜੀ,
ਲਓ ਜੀ, ਛੇਵਾਂ ਮਹੀਨਾ ਲੱਗਾ ਜੇ।
ਤੇ ਦੁੱਧ ਜੱਗੇ ਵੀਰ ਹੈਗਾ ਹੀ ਪੱਕਾ ਜਿਹੜਾ ਨਹੀਂ ਲੀਟਰ ਵਾਲਾ।
ਅੱਛਾ ਜੀ।
ਹਾਂਜੀ, ਜੱਗੇ ਵੀਰ ਜੀ, ਦੁੱਧ ਪੱਕਾ ਜਿਹੜਾ ਹੈਗਾ ਛੇ ਕਿਲੋ
ਹਾਂਜੀ ਹਾਂਜੀ ਹਾਂਜੀ। ਲਓ ਜੀ, ਦੁੱਧ ਛੇ ਕਿਲੋ ਜੀ ਤੇ ਛੇਵਾਂ ਮਹੀਨਾ ਹੀ ਚੱਲਣ ਦਿਆ ਵਾ ਤੇ ਪੰਜ ਦੀ ਗਰੰਟੀ।
ਤੇ ਪੰਜ ਲੀਟਰ ਦੀ ਗਾਰੰਟੀ ਜੀ ਆਪਣੀ।
ਤੇ ਕਿੰਨਾ ਮਤਲਬ ਸੱਜਰ ਨੇ ਭਰਿਆ ਦੁੱਧ ਭਾਜੀ?
ਸੱਜਰ ਨੇ ਜੱਗੇ ਵੀਰ ਜੀ ਵੀਹ ਕਿਲੋ ਚਵਾਇਆ ਜੇ।
ਲਓ ਜੀ, ਵੀਹ ਲੀਟਰ ਵਾਲੀ ਆ ਗਈ ਜੇ, ਵੱਡੇ ਕੱਦ ਕਾਠ ਵਾਲੀ।
ਹਾਂਜੀ, ਲਓ ਜੱਗੇ ਵੀਰ ਜੀ, ਗਰੰਟੀ ਹੈ ਤੇ ਛੇਵਾਂ ਮਹੀਨਾ ਚੱਲਣ ਡਿਆ ਜੇ।
ਤੇ ਖੋਲ ਦਿਓ ਭਾਜੀ। ਹੋਊਗਾ ਛੇ ਪਰ ਪੰਜ ਦੀ ਗਰੰਟੀ ਆ ਤੇ ਛੇਵਾਂ ਮਹੀਨਾ ਹੀ ਚੱਲਣ ਦਿਆ। ਠੀਕ ਆ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ। ਇਹ ਹਿਸਾਬ ਨਾਲ ਮੱਝ ਹੀ ਖਰੀਦ ਲੈਣੀ ਆ, ਫੈਟ ਫੂਡ ਜਿਹੜੀ ਬਹੁਤ ਹੀ ਚੰਗੀ ਹੁੰਦੀ ਇਹਨਾਂ ਦੀ।
ਹਾਈਟ ਲੈਂਥ ਬੜੀ ਤਗੜੀ ਚ ਜੱਗੇ ਵੀਰ ਜੀ।
ਠੀਕ ਆ ਠੀਕ ਆ ਜੀ, ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ, ਐਨ ਕੱਲਾ ਕੱਲਾ ਲੱਗਾ ਪਿਆ ਤੇ ਕੱਦ ਤੁਸੀਂ ਵੇਖ ਸਕ ਵੇਖ ਸਕਦੇ ਜੇ, ਬਾ ਕਮਾਲ ਆ। ਇੱਧਰਲੀ ਸਾਈਡ ਤੋਂ ਚੈੱਕ ਕਰਾਉਂਦੇ, ਥਣਾਂ ਦਾ ਸਾਈਜ਼ ਗੈਪ ਚੰਗਾ ਵਾ।
ਜੱਗੇ ਵੀਰ, ਪਹਿਲੇ ਸੂਏ ਵੀਹ ਕਿਲੋ ਚਵਾਇਆ ਨੇ।
ਅੱਛਾ, ਪਹਿਲਾਂ ਨਹੀਂ।
ਪਹਿਲੇ ਨਹੀਂ, ਤੇ ਐਤਕੀ ਬਾਬੇ ਦੀ ਕਿਰਪਾ ਰਹੀ ਨਾ, ਚੰਗੀ ਵੀਰ ਭਰਾ ਕੋਈ ਸਾਂਭ ਕਰੂਗਾ ਤੇ ਪੰਜ ਲੀਟਰ ਵੀ ਚਵਾ ਸਕਦੀ ਕੋਈ ਚੰਗੀ ਸਾਂਭ ਕਰੂਗਾ।
ਅੱਛਾ ਜੀ, ਠੀਕ ਆ ਠੀਕ ਆ।
ਇਹ ਕਿਹੜੀ ਨਿੱਕੀ ਜੀ ਚੰਗੀ ਵੱਡੀ ਵੈੜ ਆ।
ਨਹੀਂ ਨਹੀਂ, ਕੱਦ ਕੁੱਦ ਜਿਹੜਾ ਬਹੁਤ ਹੀ ਚੰਗਾ ਵਾ, ਕੋਈ ਸ਼ੱਕ ਨਹੀਂ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ। ਇਹਦਾ ਭਾਜੀ ਮੁੱਲ?
ਮੁੱਲ ਤੇ ਜੱਗੇ ਵੀਰ ਕਰਨ ਨੂੰ ਇਹਦਾ ਪੈਂਤੀ ਹਜ਼ਾਰ ਕਰਦੇ, ਕਿੰਨੇ ਦੀ ਦੇ ਦਈਏ?
ਅੱਛਾ ਜੀ, ਜੈ ਜੀ ਦੇ ਦਈਏ ਤੇ।
ਛੋਟਾ ਜਿਹਾ ਕਰ ਦਈਏ ਮੁੱਲ, ਬੱਤੀ ਹਜ਼ਾਰ ਦੀ ਦੇ ਦਈਏ।
ਹਾਂਜੀ। ਨਹੀਂ ਨਹੀਂ, ਇਹ ਵੀ ਤੀਹ ਤੋਂ ਅੰਦਰ ਕਰ ਦਈਏ।
ਨਹੀਂ ਗੱਲ ਬਣੀ, ਤੁਸੀਂ ਦੱਸ ਦਿਓ। ਤੀਹ ਦੇ ਅੰਦਰ
ਤੀਹ ਤੋਂ ਅੰਦਰ ਕਰ, ਉਹ ਨਹੀਂ ਕਰਦਾ।
ਹਾਂਜੀ।
ਅਠਾਈ ਦੀ ਜਾਂਦੇ ਵੀ।
ਜੋੜਾ ਹੀ ਜੋੜਾ ਹੀ ਅਠਾਈ ਅਠਾਈ ਦਾ, ਉਹਦਾ
ਠੀਕ ਹੈ,
ਲਓ ਜੀ, ਜੇ ਕੋਈ ਅੱਛਾ,
ਵੀ ਅਠਾਈ ਭਾ, ਇਹਦਾ ਵੀ ਅਠਾਈ ਭਾ, ਜੋ ਚਾਚੇ ਨੇ ਕਹਿਤਾ ਜੋ ਹੋਈ।
ਜਿਹੜਾ ਮਰਜ਼ੀ ਲੈ।
ਠੀਕ ਹੈ ਠੀਕ ਹੈ।
ਹਾਂਜੀ
ਲਓ ਜੀ, ਬਿਲਕੁਲ ਹੀ ਨਾਰਮਲ ਰੇਟ ਆ, ਅਠਾਈ ਅਠਾਈ ਹਜ਼ਾਰ ਦੀਆਂ ਤੋਕੜਾਂ ਗੱਬਣਾਂ ਤੇ ਸੱਜਰਾਂ।
ਹਾਂਜੀ ਹਾਂਜੀ।
ਲਓ ਵੀਰ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।